ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਸਿੱਖ ਪੰਥ ਦੇ ਜਿੰਦਾ ਸ਼ਹੀਦ ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ, ਜਿਹੜੇ ਕਿ ਕੱਲ੍ਹ ਬਹੁਤ ਲੰਮੇ ਅਰਸੇ ਬਾਅਦ ਜੇਲ੍ਹ ਚੋਂ ਸਿਰਫ 3 ਘੰਟੇ ਵਾਸਤੇ ਬਾਹਰ ਆਏ। ਆਏ ਵੀ ਆਪਣੇ ਸਤਿਕਾਰਯੋਗ ਭਰਾਤਾ ਦੀ ਅੰਤਮ ਅਰਦਾਸ ਤੇ ਹਾਜ਼ਰੀ ਭਰਨ ਵੇਲੇ। ਜਿੰਨੀ ਵਾਰ ਵੀ ਸੀਸ ਝੁਕਾ ਕੇ ਉਹਨਾਂ ਦੀ ਜਜ਼ਬੇ ਨੂੰ, ਉਹਨਾਂ ਦੀ ਕੁਰਬਾਨੀ ਨੂੰ ਪ੍ਰਣਾਮ ਕਰੀਏ, ਥੋੜ੍ਹਾ ਹੈ। 29 ਸਾਲ ਹੋ ਗਏ ਨੇ ਜੇਲ੍ਹ 'ਚ ਬੈਠਿਆਂ ਨੂੰ। 29 ਸਾਲਾਂ 'ਚ 18 ਸਾਲ ਹੋ ਗਏ ਨੇ ਫਾਂਸੀ ਦੀ ਚੱਕੀ 'ਚ ਬੰਦ ਬੈਠਿਆਂ ਨੂੰ। ਕੋਈ ਗਿਲਾ ਨਹੀਂ ਕਿਸੇ ਤੇ, ਕੋਈ ਸ਼ਿਕਵਾ ਨਹੀਂ। ਅੱਜ ਵੀ ਉਹ ਜਿਹੜੀ ਖਾਲਸਾਈ ਤਵਾਰੀਖ ਹੈ, ਜਿਵੇਂ ਕਹਿੰਦੇ ਹੁੰਦੇ ਸੀ ਕਿ ਖਾਲਸਾ ਪੰਥ ਜਿਹੜਾ ਮੌਤ ਨੂੰ ਮਖੌਲਾਂ ਕਰਦਾ ਹੈ। ਢਾਡੀਆਂ ਕਵੀਸ਼ਰਾਂ ਕੋਲੋਂ ਅਸੀਂ ਜੋਸ਼ ਨਾਲ ਇਹ ਗੱਲਾਂ ਸੁਣਦੇ ਸਾਂ, ਪਰ ਅੱਜ ਹਕੀਕਤ ਸਾਹਮਣੇ ਹੈ ਕਿ ਅੱਜ ਵੀ ਉਹ ਯੋਧਾ ਮੌਤ ਨੂੰ ਵੰਗਾਰ ਰਿਹਾ ਹੈ ਤੇ ਹਕੂਮਤ ਨੂੰ ਵੰਗਾਰ ਵੰਗਾਰ ਕੇ ਗੱਲ ਕਹਿ ਰਿਹਾ ਕਿ ਦਿਓ ਫਾਂਸੀ, ਕੋਈ ਇਤਰਾਜ਼ ਨਹੀਂ। ਪਰ ਜੇ ਵੇਖਿਆ ਜਾਵੇ ਤੇ ਜੋ ਅੱਜ ਹਾਲਾਤ ਸਾਡੀ ਕੌਮ ਦੇ, ਅਸੀਂ ਕਦੇ ਵਿਚਾਰਿਆ ਕਿ ਭਾਈ ਰਾਜੋਆਣਾ ਸਾਹਿਬ ਹੋਰਾਂ ਨੇ ਜਾਂ ਹੋਰ ਸਾਡੇ ਇਹਨਾਂ ਕੌਮੀ ਪਰਵਾਨਿਆਂ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ, ਉਹ ਕੀ ਉਹਨਾਂ ਨੇ ਆਪਣੇ ਘਰ ਵਾਸਤੇ ਕੀਤੀਆਂ? ਕੋਈ ਆਪਣੀ ਜਾਇਦਾਦ ਵਾਸਤੇ ਕੀਤੀਆਂ? ਆਪਣੇ ਕੋਈ ਧੀਆਂ ਪੁੱਤਰਾਂ ਵਾਸਤੇ ਕੀਤੀਆਂ ਸੀ? ਨਹੀਂ। ਉਸ ਵੇਲੇ ਦੇ ਜਿਹੜੇ ਹਾਲਾਤ ਸੀ, ਜਿਹੜੇ ਅੱਜ ਵੱਡੇ ਵੱਡੇ ਚੌਧਰੀ ਬਣੇ ਫਿਰਦੇ ਆ, ਜਿਹੜਾ ਉਸ ਨੇ ਜਿੰਨੇ ਜਿੰਨੇ ਵੀ ਉਹ ਹਾਲਾਤ ਵੇਖਿਆ ਸੀ, ਕੋਈ ਥੋੜ੍ਹਾ ਵੇਖਿਆ, ਸਾਡੇ ਤੋਂ ਵੱਡੇ ਜਿਹੜੇ ਉਹਨਾਂ ਨੇ ਬਾਹਲਾ ਵੇਖਿਆ ਕਿ ਮਾਂ ਜਦੋਂ ਪੁੱਤਰ ਨੂੰ ਘਰੋਂ ਤੋਰਦੀ ਸੀ, ਕਿਤੇ ਵੀ ਕੰਮ ਧੰਦੇ ਵਾਸਤੇ ਬਾਹਰ ਭੇਜਦੀ ਸੀ, ਤੇ ਮਾਂ ਦੇ ਹਿਰਦੇ ਨੂੰ ਵਲ੍ਹੇਟ ਪੈਂਦੇ ਸੀ ਜਿੰਨਾ ਚਿਰ ਪੁੱਤਰ ਘਰ ਨਹੀਂ ਸੀ ਆ ਜਾਂਦਾ। ਕੇਸਰੀ ਦਸਤਾਰ ਬੰਨ੍ਹ ਕੇ ਕੋਈ ਬੱਚਾ ਘਰੋਂ ਬਾਹਰ ਨਿਕਲ ਤੁਰਦਾ ਸੀ ਤੇ ਉਹਦਾ ਪਤਾ ਨਹੀਂ ਸੀ ਵੀ ਉਹਨੇ ਕਿਹੜੇ ਪੁਲ ਤੋਂ, ਕਿਹੜੇ ਨਹਿਰ ਦੇ ਕੰਢੇ ਤੋਂ, ਖਰੇ ਕਿਹੜੀ ਰੇਲ ਪਟੜੀ ਤੋਂ ਉਹਦੀ ਲਾਸ਼ ਮਿਲਣੀ ਹੈ। ਜ਼ਕਰੀਆ ਖਾਨ ਵਰਗਾ ਰਾਜ ਸੀ, ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ। ਥਾਣਿਆਂ ਦੇ ਵਿੱਚ ਤਸ਼ੱਦਦ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਜਾਂਦੀਆਂ ਸੀ। ਹਜ਼ਾਰਾਂ ਸਿੱਖ ਨੌਜਵਾਨ ਜਿਹੜੇ ਆ, ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰ ਦਿੱਤੇ ਗਏ, ਉਹਨਾਂ ਦੀਆਂ ਲਾਸ਼ਾਂ ਲਵਾਰਸ ਸਮਝ ਕੇ ਸਾੜ ਦਿੱਤੀਆਂ ਗਈਆਂ। ਉਸ ਵੇਲੇ ਦੇ ਹਾਕਮਾਂ ਨੂੰ ਸਬਕ ਸਿਖਾਉਣ ਲਈ ਭਾਈ ਰਾਜੋਆਣਾ, ਭਾਈ ਦਿਲਾਵਰ ਸਿੰਘ ਜੀ, ਇਹਨਾਂ ਸਾਰੇ ਸੂਰਮਿਆਂ ਨੇ ਕੁਰਬਾਨੀ ਕੀਤੀ। ਹੋਰ ਵੀ ਕੌਮੀ ਜਜ਼ਬੇ ਨਾਲ ਜੁੜੇ ਹੋਏ ਸਿੰਘ ਜਿਹੜੇ ਆ, ਅਜੇ ਜੇਲ੍ਹਾਂ 'ਚ ਬੈਠੇ ਆ। ਪਰ ਸਾਡੀ ਜਿਹੜੀ ਬਦਕਿਸਮਤੀ ਉਹ ਇਸ ਗੱਲ ਤੇ ਹੈ ਕਿ ਅਸੀਂ ਇਹਨਾਂ ਦੀ ਕੁਰਬਾਨੀ ਤੇ ਵੀ ਅੱਜ ਕਿੰਤੂ ਪਰੰਤੂ ਕਰ ਰਹੇ ਹਾਂ।
ਅਸੀਂ ਵੱਖ-ਵੱਖ ਸਿਆਸੀ ਧੜਿਆਂ 'ਚ ਵੰਡੇ ਹੋਣ ਕਰਕੇ ਇਹਨਾਂ ਦੀ ਕੁਰਬਾਨੀ ਨੂੰ ਵੀ ਰੋਲ ਰਹੇ ਹਾਂ। ਅੱਜ ਅਸੀਂ ਸਿਰਫ ਤੋਂ ਸਿਰਫ ਕਿੰਤੂ ਪਰੰਤੂ ਸਾਡੇ ਕੋਲ ਰਹਿ ਗਿਆ ਕਿ ਜੇਕਰ ਬੰਦੀ ਸਿੰਘਾਂ ਨੇ ਸਟੇਜ ਤੇ ਆ ਕੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕ 'ਚ ਬੋਲਤਾ ਨਾ, ਉਹਨਾਂ ਦੀ ਕੁਰਬਾਨੀ ਵੱਲ ਸਾਡਾ ਖਿਆਲ ਨਹੀਂ ਕਿ ਉਹਨਾਂ ਨੇ ਕੀ ਕੀ ਕੀਤਾ ਸਾਡੇ ਲਈ। ਸਾਡਾ ਖਿਆਲ ਇਸ ਗੱਲ ਲਈ ਹੁੰਦਾ ਕਿ ਉਹਨਾਂ ਨੇ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੇ ਹੱਕ 'ਚ ਕਿਉਂ ਬੋਲਿਆ, ਜਿਵੇਂ ਨਾ ਕਿ ਉਹਨਾਂ ਨੇ ਬੜਾ ਵੱਡਾ ਇਹ ਗੁਨਾਹ ਕਰ ਦਿੱਤਾ ਹੋਵੇ। ਤੇ ਦੂਜੇ ਨੰਬਰ ਤੇ ਤੁਸੀਂ ਵੇਖੋ, ਜਿੰਨੇ ਵੀ ਆਪਣੇ ਆਪ ਨੂੰ ਪੰਥਕ ਵੱਡੀਆਂ ਧਿਰਾਂ ਕਹਾਉਣ ਵਾਲੇ, ਵੱਡੇ ਨਾਅਰੇ ਲਾਉਣ ਵਾਲੇ, ਤੇ ਖਾਸ ਕਰਕੇ ਮੈਂ ਬੇਨਤੀ ਕਰਾਂ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਗਏ ਨੇ ਸੁਧਾਰ ਲਹਿਰ ਵਾਲੇ, ਬੀਜੇਪੀ ਦਾ ਐਡਾ ਕੁ ਵੱਡਾ ਦਬਾਅ ਕਿ ਇਹਨਾਂ ਚੋਂ ਕੋਈ ਵੀ ਭਾਈ ਰਾਜੋਆਣਾ ਸਾਹਿਬ ਦੇ ਭਰਾ ਦੇ ਭੋਗ ਤੇ ਨਹੀਂ ਪਹੁੰਚ ਸਕਿਆ। ਕਿਸੇ ਨੇ ਵੀ ਕੋਈ ਤਰਕ ਨਹੀਂ ਦਿੱਤਾ, ਕਿਸੇ ਨੇ ਵੀ ਉੱਧਰ ਖਿਆਲ ਤੱਕ ਨਹੀਂ ਕੀਤਾ। ਫੇਰ ਕਹਿੰਦੇ ਆ ਜੀ ਸਾਨੂੰ ਭੰਡਿਆ ਜਾਂਦਾ, ਭੰਡਿਆ ਕਿਉਂ ਨਾ ਜਾਵੇ? ਫੇਰ ਕਹਿੰਦੇ ਸਾਨੂੰ ਚਿੱਟੇ ਪੰਥਕ ਕਿਹਾ ਜਾਂਦਾ, ਤੁਹਾਨੂੰ ਚਿੱਟੇ ਪੰਥਕ ਕਿਉਂ ਨਾ ਕਹੀਏ? ਪਹਿਲਾਂ ਕਾਂਗਰਸ ਤੇ ਹੁਣ ਭਾਰਤੀ ਜਨਤਾ ਪਾਰਟੀ ਤੁਹਾਨੂੰ ਸ਼ਰੇਆਮ ਵਰਤ ਰਹੀ ਹੈ। ਵੇਖਿਆ ਸਾਰਿਆਂ ਨੇ, ਸਾਰੀ ਦੁਨੀਆ ਨੇ ਵੇਖਿਆ ਕਿ ਕਿੰਨੇ ਕੁ ਲੋਕ ਗਏ, ਕਿੰਨਾ ਕਿੰਨਾ ਕੁ ਅੰਦਰ ਸਿੱਖੀ ਦਾ ਜਜ਼ਬਾ ਹੈ। ਸਿਰਫ ਤੋਂ ਸਿਰਫ ਸੰਗਤਾਂ ਨੂੰ ਗੁੰਮਰਾਹ ਕਰਕੇ ਇਹਨਾਂ ਨੇ ਹੁਣ ਤੱਕ ਰੋਟੀਆਂ ਖਾਧੀਆਂ ਨੇ। ਇਹ ਤਾਂ ਗੱਲ ਭਾਈ ਰਾਜੋਆਣਾ ਸਾਹਿਬ ਨੇ ਵੀ ਕੱਲ੍ਹ ਕਹੀ ਕਿ ਸਾਨੂੰ ਬਥੇਰੇ ਕਹਿਣ ਵਾਲੇ ਸੀ ਤੁਹਾਨੂੰ ਸੋਨੇ ਚਾਂਦੀ ਨਾਲ ਤੋਲਾਂਗੇ, ਉਹ ਕਿੱਧਰ ਗਏ? ਗੱਲਾਂ ਤਾਂ ਉਹਨਾਂ ਨੇ ਕਹਿ ਤੀਆਂ ਸੱਚੀਆਂ ਸੱਚੀਆਂ, ਕਿਉਂਕਿ ਸੱਚਾ ਸਿੱਖ ਹੈ ਗੁਰੂ ਦਾ। ਉਹਨੇ ਜੱਜ ਨੂੰ ਵੀ ਇਹ ਕਿਹਾ ਵੀ ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਅਸੀਂ ਇਹ ਕੁਝ ਨਹੀਂ ਕੀਤਾ, ਕੀਤਾ ਹੈ। ਉਸ ਵੇਲੇ ਦੇ ਹਾਲਾਤ ਸੀ, ਅਸੀਂ ਕੀਤਾ। ਅੱਜ ਦੀ ਜਿਹੜੀ ਹਕੂਮਤ ਹੈ ਕੇਂਦਰ ਦੀ, ਉਹ ਚਾਹੁੰਦੀ ਹੈ, ਇਹਨਾਂ ਦੇ ਗ੍ਰਹਿ ਮੰਤਰੀ ਨੇ ਕਿਹਾ, ਜੇ ਪਛਤਾਵਾ ਨਹੀਂ ਤੇ ਮਾਫੀ ਕਾਹਦੀ? ਭਾਈ, ਪਛਤਾਵਾ ਕਰਨ ਵੀ ਕਿਸ ਗੱਲ ਤੋਂ, ਜਦੋਂ ਸੱਚ ਬੋਲਦੇ ਪਏ ਸੀ, ਕੀਤਾ। ਉਸ ਵੇਲੇ ਹਾਲਾਤ ਇਹ ਸਨ, ਅਸੀਂ ਜ਼ਬਰ ਜ਼ੁਲਮ ਨੂੰ ਠੱਲ੍ਹ ਪਾਉਣ ਵਾਸਤੇ ਸਾਰਾ ਕੁਝ ਕੀਤਾ। 28-29 ਸਾਲ ਹੋ ਗਏ ਨੇ ਅੰਦਰ ਬੈਠਿਆਂ ਨੂੰ, ਅਜੇ ਵੀ ਸਰਕਾਰਾਂ ਕੁਝ ਨਹੀਂ ਕਰ ਰਹੀਆਂ। ਸਰਕਾਰਾਂ ਹੁਣ ਦਿਮਾਗ ਕੀ ਵਰਤ ਰਹੀਆਂ ਨੇ? ਸਿੱਖਾਂ ਦੀਆਂ ਜਮਾਤਾਂ ਨੂੰ ਕਮਜ਼ੋਰ ਕਰੋ, ਜਿੰਨੇ ਵੀ ਲੋਕ ਪੱਟੇ ਜਾਂਦੇ ਆ, ਉਹ ਪੱਟ ਕੇ ਆਪਸ ਵਿੱਚ ਲੜਾਓ ਸਿੱਖਾਂ ਨੂੰ, ਤੇ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਲਾਲਚ ਦੇ ਛੱਡੋ। ਕਿਸੇ ਨੂੰ ਗਨਮੈਨ ਦੇਣ ਦਾ ਲਾਲਚ ਦੇ ਤਾ, ਕਿਸੇ ਨੂੰ ਕੋਈ ਹੋਰ ਜੇ ਕੋਈ ਏਜੰਸੀ ਦੇਣ ਦੀ ਗੱਲ ਉਹ ਦੇ ਤੀ, ਕਿਸੇ ਨੂੰ ਪੈਟਰੋਲ ਪੰਪ ਦੇ ਦਿਓ, ਕਿਸੇ ਦਾ ਕੋਈ ਹੋਰ ਕੰਮ ਕਰਵਾ ਦਿਓ, ਕਿਸੇ ਅਫਸਰ ਨੂੰ ਕਹਿ ਕੇ ਮਾੜੀ ਮਾੜੀ ਬੱਲੇ ਬੱਲੇ ਕਰਵਾਈ ਰੱਖੋ ਇਹਨਾਂ ਦੀ। ਤੇ ਇਹਨਾਂ ਨੂੰ ਕਹੋ ਤਗੜੇ ਹੋ ਕੇ ਲੱਗੇ ਰਹੋ, ਆਪਦੇ ਕੌਮੀ ਯੋਧਿਆਂ ਨੂੰ ਵੀ ਭੰਡੋ, ਆਪਦੀਆਂ ਸੰਸਥਾਵਾਂ ਨੂੰ ਵੀ ਭੰਡੋ। ਕਿੰਨਾ ਕੁ ਚਿਰ?
ਆਖਰ ਤੇ ਹੱਥ ਸਾਰਿਆਂ ਦੇ ਗਲਵੇ ਨੂੰ ਆਉਣਾ ਹੈ। ਭੰਡ ਲਓ, ਕਰ ਲਓ, ਪਰ ਆਮ ਜਿਹੜੀ ਸੰਗਤ ਹੈ, ਆਮ ਲੋਕਾਂ ਨੂੰ ਵੀ ਬੇਨਤੀ ਹੈ, ਕਿੰਨਾ ਕੁ ਚਿਰ ਅਸੀਂ ਇਹਨਾਂ ਲੋਕਾਂ ਮਗਰ ਲੱਗ ਕੇ ਮੂਰਖ ਬਣਦੇ ਰਹਾਂਗੇ? ਬੜਾ ਹਾਸਾ ਵੀ ਆਉਂਦਾ ਹੈ ਜਦੋਂ ਕਈ ਭਰਾ ਕਿਤੇ ਬਹਿੰਦੇ ਆ, ਉਹ ਕਹਿੰਦੇ ਅਕਾਲੀ ਦਲ ਨੇ ਪੰਥ ਦਾ ਬੇੜਾ ਗਰਕ ਕਰਤਾ। ਇੱਥੋਂ ਤੱਕ ਵੀ ਕਈ ਕਹਿਣ ਵਾਲੇ ਹੈਗੇ ਜਿਹੜੇ ਨਾਈ ਦੀ ਦੁਕਾਨ ਤੇ ਸਵੇਰੇ ਬੈਠੇ ਹੁੰਦੇ ਆ ਤੇ ਨਾਲੇ ਨਾਈ ਦੇ ਕੋਲ ਹੀ ਬੈਠੇ ਕਰੀ ਜਾਣਗੇ, ਨਾਲੇ ਉਹਦੇ ਕੋਲ ਮੂੰਹ ਸਿਰ ਮੁਨਾਈ ਜਾਣਗੇ, ਨਾਲੇ ਕਹਿਣਗੇ ਅਕਾਲੀਆਂ ਨੇ ਪੰਥ ਦਾ ਬੇੜਾ ਗਰਕ ਕਰਤਾ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਅਕਾਲੀ ਦਲ ਫੇਰ ਅੱਜ ਪੰਥਕ ਯੋਧਿਆਂ ਨਾਲ ਖੜ੍ਹਾ ਹੈ, ਪਹਿਲਾਂ ਵੀ ਖੜ੍ਹਾ ਸੀ ਤੇ ਗਾਂਹ ਵੀ ਖੜ੍ਹਾ ਰਹੇਗਾ। ਤੇ ਤੁਸੀਂ ਜਿਹੜੀਆਂ ਪਾਰਟੀਆਂ 'ਚ ਨਿੱਕੇ ਨਿੱਕੇ ਲਾਲਚਾਂ ਦੀ ਖਾਤਰ ਭੱਜੇ ਫਿਰਦੇ ਹੋ, ਕੀ ਪਿਛਲੀ ਵਾਰ ਤੁਸੀਂ ਕੈਪਟਨ ਅਮਰਿੰਦਰ ਸਿੰਘ ਬੜਾ ਕੌਮੀ ਸਿੱਖ ਯੋਧਾ ਚੁਣ ਲਿਆ, ਬੜਾ ਉਹਨੇ ਗੁਰਸਿੱਖੀ ਦਾ ਪ੍ਰਚਾਰ ਕੀਤਾ ਸਰਕਾਰ 'ਚ ਰਹਿ ਕੇ। ਹੁਣ ਜਿਹੜਾ ਚੁਣਿਆ, ਹੁਣ ਵੀ ਬੜਾ ਕੌਮੀ ਪਰਵਾਨਾ ਚੁਣ ਲਿਆ, ਬਹੁਤ ਉਹਨੇ ਵੀ ਸਿੱਖੀ ਦਾ ਪ੍ਰਚਾਰ ਕਰਤਾ। ਅਸਲੀਅਤ ਵਿੱਚ ਜੋ ਅੱਜ ਸਿੱਖਾਂ ਦੇ ਮਨਾਂ ਦੇ ਉੱਤੇ ਪ੍ਰਭਾਵ ਜਿਸ ਤਰੀਕੇ ਦੇ ਨਾਲ ਪਾਇਆ ਜਾ ਰਿਹਾ ਹੈ, ਉਹ ਆਉਣ ਵਾਲੇ ਦਿਨਾਂ 'ਚ ਖਤਰੇ ਦੀ ਘੰਟੀ ਹੈ। ਸਿੱਖਾਂ ਨੂੰ ਲਾਲਚ ਵੱਸ ਕੀਤਾ ਜਾ ਰਿਹਾ। ਮੈਂ ਪਹਿਲਾਂ ਗੱਲ ਜਿਹੜੀ ਕੀਤੀ, ਮੈਂ ਫੇਰ ਕਰ ਦਿਆਂ। ਆਹ ਸੁਧਾਰ ਲਹਿਰ ਹੀ ਤੋਰੀ ਹੈ ਨਾ ਇੱਕ। ਸੁਧਾਰ ਲਹਿਰ ਵਾਲੇ ਇੱਕ ਨਿੱਜੀ ਕਿਸੇ ਦੇ ਘਰ ਜਾ ਕੇ ਇੱਕ ਡੇਰੇ ਦੇ ਮੁਖੀ ਦੇ ਨਾਲ ਤੇ ਦਿੱਲੀ ਦੇ ਸੂਤਰਧਾਰਾਂ ਦੇ ਨਾਲ ਬਹਿ ਕੇ ਰੋਟੀ ਖਾ ਰਹੇ ਆ। ਉਹਨਾਂ ਨੂੰ ਰਾਜੋਆਣੇ ਸਾਹਿਬ ਦਾ ਆਉਣ ਦਾ ਕੋਈ ਫਿਕਰ ਨਹੀਂ, ਉਹਨਾਂ ਦੇ ਜਾਣ ਦਾ ਕੋਈ ਫਿਕਰ ਨਹੀਂ, ਉਹਨਾਂ ਨੂੰ ਉਹਨਾਂ ਦੇ ਭਰਾ ਦੀ ਅਰਦਾਸ 'ਚ ਸ਼ਾਮਲ ਹੋਣ ਦਾ ਕੋਈ ਫਿਕਰ ਨਹੀਂ। ਇਸ ਤੋਂ ਵੱਧ ਹੋਰ ਕੀ ਕਮਜ਼ੋਰੀ ਹੋਵੇਗੀ? ਮੈਂ ਫਿਰ ਗੱਲ ਕਰ ਦਿਆਂ ਕਿ ਭਾਈ ਰਾਜੋਆਣਾ ਸਾਹਿਬ ਹੋਣਾਂ ਨੇ, ਜਿਹੜੇ ਕੌਮੀ ਪਰਵਾਨੇ ਨੇ, ਕੌਮੀ ਯੋਧੇ ਨੇ, ਉਹਨਾਂ ਨੇ ਕੋਈ ਕੁਰਬਾਨੀਆਂ ਆਪਦੇ ਘਰ ਵਾਸਤੇ ਨਹੀਂ ਕੀਤੀਆਂ, ਉਹਨਾਂ ਨੇ ਕੁਰਬਾਨੀ ਕੀਤੀ ਹੈ ਤੇ ਕੁਰਬਾਨੀ ਕਰਕੇ ਵੀ ਅੱਜ ਪੰਥਕ ਜਜ਼ਬੇ ਨੂੰ ਇੰਨਾ ਮਜ਼ਬੂਤ ਰੱਖਿਆ ਹੈ। ਜਿਹੜਾ ਸਾਡਾ ਇਤਿਹਾਸ ਹੈ, ਜਿਵੇਂ ਆਂਹਦੇ ਹੁੰਦੇ ਸੀ ਨਾ ਕਿ ਅਸੀਂ ਢਾਡੀ ਰਾਗੀ ਸਿੰਘਾਂ ਨੂੰ ਸੁਣਦੇ ਵੀ ਖਾਲਸਾ ਕਦੇ ਮੌਤ ਤੋਂ ਨਹੀਂ ਡਰਦਾ। ਉਹ ਗੱਲ ਜਿਹੜੀ ਪ੍ਰਤੱਖ ਭਾਈ ਰਾਜੋਆਣਾ ਸਾਹਿਬ ਹੋਣਾਂ ਨੇ ਹੁਣ ਤੱਕ ਕਰਕੇ ਵਿਖਾਤੀ ਹੈ ਕਿ ਵਾਕਿਆ ਹੀ ਖਾਲਸਾ ਮੌਤ ਨੂੰ ਮਖੌਲ ਕਰਦਾ ਹੈ, ਡਰਦਾ ਨਹੀਂ। ਅੱਜ ਰਾਜੋਆਣਾ ਸਾਹਿਬ ਵੀ ਹਿੱਕ ਡਾਹ ਕੇ ਅਦਾਲਤਾਂ ਨੂੰ, ਸਰਕਾਰਾਂ ਨੂੰ ਕਹਿੰਦੇ ਆ ਕਿ ਲਾਉਣੀ ਤੇ ਫਾਂਸੀ ਲਾਓ, ਕੋਈ ਡਰ ਨਹੀਂ। ਇਹ ਗੱਲ ਜਿਹੜਾ ਇਤਿਹਾਸ ਦੀ ਤਵਾਰੀਖ, ਜਿਵੇਂ ਭਾਈ ਜਿੰਦੇ ਹੋਣਾਂ ਨੇ, ਭਾਈ ਸੁੱਖੇ ਹੋਣਾਂ ਨੇ, ਭਾਈ ਸਤਵੰਤ ਸਿੰਘ ਹੋਣਾਂ ਨੇ, ਭਾਈ ਕੇਹਰ ਸਿੰਘ ਹੋਣਾਂ ਨੇ ਨਿਭਾਈਆਂ, ਫਾਂਸੀਆਂ ਦੇ ਰੱਸੇ ਚੁੰਮ ਕੇ, ਗਲਵੱਕੜੀਆਂ ਪਾ ਕੇ ਮਿਲੇ, ਲੱਡੂ ਵੰਡੇ ਗਏ, ਉਹ ਤਵਾਰੀਖ ਭਾਈ ਰਾਜੋਆਣਾ ਸਾਹਿਬ ਵੀ ਨਿਭਾ ਰਹੇ ਆ। ਇਹ ਕੌਮੀ ਯੋਧੇ ਨੇ ਸਾਡੇ, ਇਹ ਕੌਮੀ ਪਰਵਾਨੇ ਨੇ ਸਾਡੇ। ਇਕੱਲੇ ਸਟੇਜਾਂ ਤੇ ਬੋਲਣ ਨਾਲ ਕੌਮੀ ਪਰਵਾਨੇ, ਕੌਮੀ ਯੋਧੇ ਨਹੀਂ ਬਣਦੇ। ਮੈਂ ਬੇਨਤੀ ਕਰਾਂਗਾ ਕਿ ਉਹਨਾਂ ਦੀ ਵੰਗਾਰ ਨੂੰ ਸਮਝੋ।
ਸਾਥ ਦਿਓ, ਤਗੜੇ ਹੋ ਕੇ ਘਰ ਘਰ ਦੇ ਵਿੱਚੋਂ ਲਹਿਰ ਚਲਾਓ, ਗੁਰਸਿੱਖੀ ਦੀ ਲਹਿਰ ਚੱਲੇ, ਗੁਰਸਿੱਖੀ ਦਾ ਝੰਡਾ ਬੁਲੰਦ ਹੋਵੇ, ਤਾਂ ਜੋ ਇਹਨਾਂ ਸੂਰਮਿਆਂ ਦੀ ਕੁਰਬਾਨੀ ਦਾ ਮੁੱਲ ਵੀ ਪਾਇਆ ਜਾ ਸਕੇ। ਨਹੀਂ ਤਾਂ ਇਹ ਤਾਂ ਜਿਹੜੀ ਕੁਛ ਉਹਨਾਂ ਨੇ ਤਾਂ ਕਰਨਾ ਸੀ, ਉਹਨਾਂ ਨੇ ਤਾਂ ਜ਼ਿੰਦਗੀ ਲੇਖੇ ਗੁਰੂ ਸਾਹਿਬ ਜੀ ਦੇ ਸਿਧਾਂਤ ਤੇ ਲਾਤੀ। ਤੇ ਅਸੀਂ ਕੌਮ ਵਾਸਤੇ, ਪੰਥ ਵਾਸਤੇ ਕੀ ਕੀਤਾ, ਇਹ ਸਾਨੂੰ ਸੋਚਣ ਦੀ ਲੋੜ ਹੈ ਕਿ ਅਸੀਂ ਤਾਂ ਉਹਨਾਂ ਦੇ ਬਚਾਅ ਵਾਸਤੇ ਵੀ, ਉਹਨਾਂ ਦੀ ਕੁਰਬਾਨੀ ਨੂੰ ਦਾਦ ਦੇਣ ਵਾਸਤੇ ਵੀ ਕੁਛ ਨਹੀਂ ਕਰ ਸਕੇ। ਵਿਚਾਰਿਓ ਸਾਰੇ ਰਲ ਮਿਲ ਬੈਠ ਕੇ।